ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੇ ਕਿਸੇ ਵੀਰ ਭਰਾ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਜਿਹੜਾ ਅੱਜ ਦਾ ਮੁੱਦਾ, ਇਹ ਆਪਾਂ ਗੱਲ ਕਰਾਂਗੇ ਭਾਜੀ, ਜਿਹੜੀ ਇੱਕ ਨਾ ਦੁਨੀਆ ਦੇ ਵਿੱਚ ਦੋਹਰਾ ਕਿਸਮ ਦੇ ਲੋਕ ਬੜੇ ਪਾਏ ਜਾਂਦੇ ਨੇ, ਸ਼ਾਇਦ ਤੁਹਾਡੇ ਵੀ ਆਲੇ ਦੁਆਲੇ ਹੋਣਾ। ਸਾਡੇ ਨਾ ਪਿਛਲੇ ਦਿਨੀ ਬਾਈ ਦੀਪ ਸਿੱਧੂ ਦੀ ਬਰਸੀ ਜਿਹੜੀ ਲੰਘ ਕੇ ਗਈ ਆ, ਉਹਦੇ ਟੌਪਿਕ ਤੇ ਆਪਾਂ ਗੱਲ ਕਰਾਂਗੇ। ਜਦੋਂ ਬਾਈ ਜੀ ਕਿਸਾਨੀ ਸੰਘਰਸ਼ ਚੱਲਦਾ ਪਿਆ ਸੀ ਨਾ, ਮੈਂ ਉਦੋਂ ਸ਼ੁਰੂ ਤੋਂ ਲੈ ਕੇ ਆਪਾਂ ਅੱਜ ਵੀ ਕਿਸਾਨ ਯੂਨੀਅਨ ਦੇ ਨਾਲ ਜੁੜੇ ਹੋਏ ਆ, ਜਿੰਨੇ ਕੁ ਜੋਗੇ ਹੈਗੇ ਆ। ਆਪ ਦਾ ਕੀਮਤੀ ਸਮਾਂ, ਮੰਨ ਲਓ ਕਿ ਸਾਰਿਆਂ ਕੋਲ ਕੀਮਤੀ ਸਮਾਂ ਹੁੰਦਾ ਹੈ, ਸਮਾਂ ਕੱਢ ਕੇ ਤੇ ਜ਼ਰੂਰ ਜਾਈਦਾ, ਇਹਨਾਂ ਦੇ ਸੰਘਰਸ਼ ਦੇ ਵਿੱਚ ਸ਼ਾਮਲ ਹੋਈਦਾ, ਜਿੰਨਾ ਕੁ ਜੋਗੇ ਹੈਗੇ, ਜਿੰਨਾ ਕੁ ਯੋਗਦਾਨ ਪਾਉਂਦਾ ਜ਼ਰੂਰ ਪਾਈਦਾ, ਕਿਉਂਕਿ ਜੇਕਰ ਕਿਸਾਨੀ ਬਚੀ ਆ ਤੇ ਇਹਨਾਂ ਯੂਨੀਅਨ ਦੇ ਸਿਰ ਤੇ ਬਚੀ ਏ। ਤੇ ਬਾਕੀ ਵੀਰੋ, ਮੈਂ ਨਾ ਉਸ ਟਾਈਮ ਤੇ ਇੱਕ ਨਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਿਹਨੂੰ ਪੰਨੂ ਪੰਧੇਰ ਵਾਲੀ ਯੂਨੀਅਨ ਕਿਹਾ ਜਾਂਦਾ ਹੈ, ਜਿਹੜੀ ਅੱਜ ਵੀ ਸ਼ੰਭੂ ਮੋਰਚੇ ਤੇ ਆਪਣੇ ਬੈਠੀ ਹੋਈ ਆ ਬਾਰਡਰ ਤੇ, ਤੇ ਉਸ ਟਾਈਮ ਤੇ ਨਾ ਦਿੱਲੀ ਮੋਰਚਾ ਲੱਗਾ ਤੇ ਇਹਨਾਂ ਦੀ ਸਟੇਜ ਸਭ ਤੋਂ ਅੱਗੇ ਹੁੰਦੀ ਸੀਗੀ ਇਹਨਾਂ ਦੀ ਪੰਨੂ ਪੰਧੇਰ ਕੀ, ਜਿਹਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਹਿੰਦੇ ਆਪਾਂ। ਵੀਰੋ, ਉਸ ਟਾਈਮ ਤੇ ਕੀ ਹੋਇਆ ਸੀਗਾ ਵੀ ਜਦੋਂ ਛੱਬੀ ਜਨਵਰੀ ਨੂੰ ਆਪਾਂ ਟਰੈਕਟਰ ਮਾਰਚ ਕੱਢਣਾ ਸੀ ਨਾ, ਉਦੋਂ ਅਸੀਂ ਵੀ ਪਿੰਡੋਂ ਟਰੈਕਟਰ ਲੈ ਕੇ ਗਏ ਤੇ ਜਾ ਕੇ ਉੱਥੇ ਟਰੈਕਟਰ ਮਾਰਚ ਕੱਢਣਾ ਸੀ। ਤੇ ਪਹਿਲਾਂ ਕਿ ਇਹ ਕਿਸਾਨ ਯੂਨੀਅਨ ਦਾ ਫੈਸਲਾ ਹੋਇਆ ਵੀ ਆਪਾਂ ਰਿੰਗ ਰੋਡ ਤੇ ਜਾਣਾ, ਦੂਜੀਆਂ ਯੂਨੀਅਨ ਦਾ ਫੈਸਲਾ ਹੋ ਗਿਆ ਵੀ ਨਹੀਂ, ਅਸੀਂ ਦੂਜੀ ਜਿੱਧਰ ਸਰਕਾਰ ਦੁਆਰਾ ਬਣਾਇਆ ਗਿਆ ਇੱਕ ਰੂਟ ਹੈ, ਉਧਰ ਦੀ ਜਾਇਆ ਜਾਏਗਾ। ਪਰ ਇਹਦੇ ਵਿੱਚ ਯੂਨੀਅਨ ਦਾ ਆਪਸੀ ਤਾਲਮੇਲ ਨਾ ਬੈਠਾ ਤੇ ਜਿਹੜੇ ਯਾਨੀ ਕਿ ਜਿੰਨੇ ਟਰੈਕਟਰ ਸੀ ਉਹ ਸਾਰੇ ਰਿੰਗ ਰੋਡ ਦੇ ਉੱਤੇ ਚਲੇ ਗਏ। ਤੇ ਉਹ ਲਾਲ ਕਿਲੇ ਦੇ ਵਾਲੀ ਘਟਨਾ ਜਿਹੜੀ ਵਾਪਰੀ, ਉਦੋਂ ਬਾਈ ਦੀਪ ਸਿੱਧੂ ਨੇ ਜਿਹੜਾ ਹਾਲਾਂਕਿ ਜਿਹੜਾ ਆਪਣਾ ਤਿਰੰਗਾ ਸੀਗਾ, ਤਿਰੰਗੇ ਦੀ ਜਿਹੜੀ ਸ਼ਾਨ ਨੂੰ ਕੋਈ ਠੇਸ ਨਹੀਂ ਪਹੁੰਚਾਈ, ਉਹਦੇ ਉਲਟ ਇੱਕ ਆਪਣਾ ਨਿਸ਼ਾਨ ਸਾਹਿਬ ਚੜਾਇਆ ਗਿਆ। ਤੇ ਚਲੋ ਉਹ ਮੁੱਦਾ ਇੱਕ ਇੰਨਾ ਬਣਾ ਕੇ ਆਪਣੇ ਕੁਛ ਕਿਸਾਨ ਲੀਡਰ ਕਹਿ ਦਈਏ ਆਪਾਂ, ਕਾਮਰੇਡ ਕਿਸਾਨ ਲੀਡਰਾਂ ਵੱਲੋਂ, ਕਾਮਰੇਡਾਂ ਵੱਲੋਂ, ਇੱਕ ਆਪਣੇ ਲੀਡਰਾਂ ਵੱਲੋਂ ਚੁੱਕਿਆ ਗਿਆ ਸੀ ਇੱਕ ਵੀ ਇਹ ਮੁੱਦਾ ਵੀ ਬਾਈ ਇਹ ਬਹੁਤ ਗਲਤ ਕੰਮ ਹੋ ਗਿਆ, ਠੀਕ ਹੈ ਨਾ। ਉਦੋਂ ਬਾਈ ਦੀਪ ਨੂੰ ਸਿੱਧੂ ਨੂੰ ਬੜਾ ਲੋਕਾਂ ਨੇ ਭੈੜਾ ਚੰਗਾ ਆਖਿਆ ਸੀਗਾ। ਇੱਕ ਯੂਨੀਅਨ ਵੀ ਹੈਗੀ ਆ, ਆਪਾਂ ਉਹਦਾ ਨਾਂ ਨਹੀਂ ਲਵਾਂਗੇ, ਉਹ ਉਹ ਵੀ ਦੀਪ ਦੇ ਨਾਂ ਤੇ ਬੰਦਾ ਹੈਗਾ, ਉਹਦੀ ਯੂਨੀਅਨ ਚੱਲਦੀ ਪਈ ਤੇ ਦੁਆਬੇ ਏਰੀਏ 'ਚ। ਉਸ ਬੰਦੇ ਨੇ ਸਟੇਜ ਦੇ ਉੱਤੋਂ ਬਾਈ ਦੀਪ ਸਿੱਧੂ ਮੁਰਦਾਬਾਦ ਦੇ ਨਾਅਰੇ ਵੀ ਲਵਾਏ ਸੀ। ਤੇ ਉਸ ਟਾਈਮ ਤੇ ਉਸ ਬੰਦੇ ਨਾਲ ਸਾਡੀ ਇਸ ਗੱਲ ਤੇ ਥੋੜੀ ਜੀ ਤਕਰਾਰਬਾਜ਼ੀ ਹੋਈ ਸੀ ਵੀ ਬਾਈ ਤੂੰ ਇਹ ਕੰਮ ਗਲਤ ਕੀਤਾ ਹੈ। ਵੀਰੋ, ਗੱਲ ਕੀ ਆ ਵੀ ਮੈਨੂੰ ਉਸ ਟਾਈਮ ਸਾਡੇ ਪਿੰਡ ਦੇ ਬੰਦਿਆਂ ਦੇ, ਆਪਾਂ ਨਾਮ ਨਹੀਂ ਲਵਾਂਗੇ, ਫੋਨ ਆਏ। ਉਹਨਾਂ ਬੰਦਿਆਂ ਵੱਲੋਂ ਇਹ ਗੱਲ ਕਹੀ ਗਈ ਕਿ ਬਾਈ ਤੇਰੀ ਯੂਨੀਅਨ ਆ ਤੇ ਬਾਈ ਦੀਪ ਸਿੱਧੂ ਵੱਲੋਂ ਜੇ ਧਰਨਾ ਅੱਜ ਦੀ ਡੇਟ 'ਚ ਚੁਕੀਂਦਾ ਨਾ, ਇਹ ਦੋਵੇਂ ਬੰਦੇ ਜ਼ਿੰਮੇਵਾਰ ਹੋਣਗੇ, ਇੱਕ ਪੰਨੂ ਪੰਧੇਰ ਤੇ ਇੱਕ ਦੀਪ ਸਿੱਧੂ।
ਇਹ ਬੰਦੇ ਜ਼ਿੰਮੇਵਾਰ ਹੋਣਗੇ। ਮੈਨੂੰ ਬੜਿਆਂ ਨੇ ਫੋਨ ਕੀਤਾ, ਬਾਈ ਤੂੰ ਇਸ ਯੂਨੀਅਨ 'ਚ ਆ, ਤੈਨੂੰ ਇਸ ਯੂਨੀਅਨ ਨੇ ਲੈ ਬਹਿਣਾ ਏ, ਇਹ ਯੂਨੀਅਨ ਰਲ ਗਈ ਏ, ਇਹ ਇੰਝ ਏ, ਦੀਪ ਸਿੱਧੂ ਨੇ ਉਹਨਾਂ ਦਾ ਬੀਜੇਪੀ ਦਾ ਬੰਦਾ, ਇਸ ਤਰ੍ਹਾਂ ਇਸ ਤਰ੍ਹਾਂ ਬਹੁਤ ਕੁਝ ਲੋਕਾਂ ਨੇ ਕਿਹਾ। ਪਰ ਮੈਨੂੰ ਇਸ ਚੀਜ਼ ਦਾ ਕੋਈ ਦੁੱਖ ਨਹੀਂ ਹੋਇਆ। ਚਲੋ ਲੋਕ ਕਹਿੰਦੇ ਨੇ, ਕਹੀ ਜਾਣ, ਜੋ ਮਰਜ਼ੀ ਕਹੀ ਜਾਣਾ। ਆਪਾਂ ਲਾਲ ਕਿਲ੍ਹੇ ਵੀ ਜਾ ਕੇ ਆਪਾਂ ਸਪੋਰਟ ਕੀਤੀ ਸੀ ਉਸ ਟਾਈਮ ਵਿੱਚ, ਉਹ ਸਾਡੇ ਯੂਨੀਅਨ ਨੇ ਜੋ ਵੀ ਕੀਤਾ ਚੰਗਾ ਕੀਤਾ, ਬਾਈ ਦੀਪ ਸਿੱਧੂ ਨੇ ਜੋ ਵੀ ਕੀਤਾ, ਨਿਸ਼ਾਨ ਸਾਹਿਬ ਚੜਾਇਆ, ਚੰਗਾ ਕੀਤਾ। ਪਰ ਇਹਨਾਂ ਬੰਦਿਆਂ ਦੇ ਤੁਹਾਨੂੰ ਦੂਹਰੇ ਕਰਾਰ ਬਾਰੇ ਫਿਰ ਮੈਂ ਗੱਲ ਕਰਾਂਗਾ। ਜਿੱਦਣ ਬਾਈ ਦੀਪ ਸਿੱਧੂ ਦੀ ਬਰਸੀ ਲੰਘ ਕੇ ਗਈ ਹੈ, ਇਹਨਾਂ ਬੰਦਿਆਂ ਵੱਲੋਂ ਇਹ ਪੋਸਟਾਂ ਪਾਈਆਂ ਜਾਣ ਡਈਆਂ ਕਿ ਬਾਈ ਤੂੰ ਹਮੇਸ਼ਾ ਸਾਡੇ ਦਿਲਾਂ ਵਿੱਚ ਜਿਉਂਦਾ ਰਹੇਗਾ। ਯਾਰ ਕਮਾਲ ਕਰੀ ਜਾਂਦੇ ਜੇ ਤੁਸੀਂ, ਤੁਸੀਂ ਇਹ ਪੋਸਟਾਂ ਪਾਉਣ ਲੱਗੇ ਯਾਰ ਕੁਛ ਤਾਂ ਕੁਛ ਸੋਚਿਆ ਕਰੋ ਨਾ। ਜਿਹੜੇ ਮੈਂ ਨਾ ਕਮਾਲ ਹੋ ਗਈ ਦੁਨੀਆ, ਦੂਹਰਾ ਕਰਾਰ ਜਿਹੜਾ ਦੁਨੀਆ ਦਾ ਦੂਹਰਾ ਚਿਹਰਾ, ਇਹ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਇਹਨਾਂ ਪਿੱਛੇ ਨਾ ਲੱਗਿਆ ਕਰੋ, ਕਿਉਂਕਿ ਇੱਕ ਗੱਲ ਪਤਾ ਕੀ ਹੁੰਦੀ ਏ, ਕੋਈ ਬੰਦਾ ਪੋਸਟ ਪਾਵੇ, ਮੈਂ ਪਾਵਾਂ, ਥੱਲੇ ਲਿਖ ਦੇਣਾ ਸ਼ਾਬਾਸ਼ ਚੱਕ ਦੇ ਫੱਟੇ, ਅਸੀਂ ਤੇਰੇ ਨਾਲ ਆ। ਦੂਜੇ ਬੰਨੇ ਦੂਜਾ ਬੰਦਾ ਪੋਸਟ ਪਾਵੇ ਮੇਰੇ ਉਲਟ, ਉਹਨੂੰ ਉਹਦੇ ਥੱਲੇ ਲਿਖ ਦੇਣਾ ਬੱਲੇ ਸ਼ਾਬਾਸ਼ ਚੱਕ ਦੇ ਫੱਟੇ ਤੇਰੇ ਨਾਲ ਆ। ਬਾਈ ਇਹਨਾਂ ਚੀਜ਼ਾਂ ਤੋਂ ਬਚੋ। ਇਹ ਇਹ ਜਿਹੜੇ ਲੋਕ ਨਾ, ਇਹ ਲੋਕ ਹਮੇਸ਼ਾ ਹੀ ਨਾ ਤੇਰੇ ਹੋਏ ਨਾ ਮੇਰੇ ਹੋਏ, ਕਿਸੇ ਦੇ ਨਹੀਂ ਹੋਏ। ਮੈਂ ਹਿਸਾਬ ਲਾ ਲਿਆ ਇਹਨਾਂ ਲੋਕਾਂ ਦਾ। ਬਾਈ ਯਾਰ ਜਿਹੜੇ ਦੀਪ ਸਿੱਧੂ ਨੂੰ ਗਾਲਾਂ ਕੱਢਦੇ ਸੀ, ਅੱਜ ਯਾਰ ਤੁਸੀਂ ਪੋਸਟਾਂ ਪਾਉਂਦੇ, ਤੁਸੀਂ ਕੋਈ ਸੋਚੋ ਤਾਂ ਸਹੀ, ਤੁਸੀਂ ਯਾਰ ਜਿਉਂਦੇ ਦੇ ਨਾਲ ਖੜੇ ਸੀ, ਅੱਜ ਸ਼ਹੀਦ ਹੋਣ ਤੋਂ ਬਾਅਦ ਅੱਜ ਆਪਦੀ ਕੀ ਤੁਸੀਂ ਸਿੱਧ ਕਰਨਾ ਚਾਹੁੰਦੇ ਜੀ? ਠੀਕ ਹੈ ਨਾ? ਜੇ ਕਿਸੇ ਨੇ ਖੜਨਾ ਹੈ ਤੇ ਜਿਉਂਦੇ ਨਾਲ ਖੜੋ, ਇਹ ਨਹੀਂ ਕਿ ਵੀ ਆਪਾਂ ਪਿੱਛੋਂ ਤੋੜੀ ਆਪਦੀਆਂ ਆਖਾਂਗੇ ਵੀ ਬਾਈ ਆ ਤੇ ਉਹ ਤੇ ਆ। ਇਹ ਗੱਲਾਂ ਸਾਰੀਆਂ ਇਹ ਜਾਇਜ਼ ਨਹੀਂ ਹੈਗੀਆਂ, ਠੀਕ ਹੈ ਨਾ? ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹਨਾਂ ਲੋਕਾਂ ਤੱਕ ਪੁੱਜਦੀ ਜ਼ਰੂਰ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।